ਹੈਲੋ ਗਾਇਸ, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੀ ਨਿਊ ਵਲੌਗ ਵਿੱਚ ਤੁਹਾਡਾ ਸਵਾਗਤ। ਉਹ ਘੁਮਾਈ ਮਾੜੀ ਜਿਹਾ।
ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੀ ਨਿਊ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਦੇਖ ਸਕਦੇ ਆ, ਅਸੀਂ ਅੱਜ ਤੁਹਾਡੇ ਲਈ ਨਿਊ ਵਲੌਗ ਲੈ ਕੇ ਆਏ ਆ ਤੇ ਅਸੀਂ ਘਰੋਂ ਚੱਲ ਪਏ ਆ ਜੀ। ਤੇ ਅੱਜ ਮੈਂ ਤੁਹਾਨੂੰ ਬਹੁਤ ਵਧੀਆ, ਜਿੱਥੇ ਹਰੇਕ ਚੀਜ਼ ਮਿਲਦੀ ਆ, ਉਹ ਚੀਜ਼ ਦਿਖਾਉਂਗੀ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਮਿਲਦੇ ਆ ਤੁਹਾਨੂੰ ਅਸੀਂ ਉੱਥੇ ਜਾ ਕੇ। ਤੇ ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਆ ਅਸੀਂ ਬੁੱਲੋਵਾਲ ਪਹੁੰਚ ਚੁੱਕੇ ਆ, ਠੀਕ ਆ। ਤੇ ਅੱਜ ਅਸੀਂ, ਤੁਸੀਂ ਦੇਖ ਸਕਦੇ ਆ, ਦੂਜੇ ਫਲੋਰ ਤੇ ਆ, ਠੀਕ ਆ। ਤੇ ਦੂਜੇ ਫਲੋਰ ਤੇ ਆ ਇਹ ਵੂਮਨ ਕਲੈਕਸ਼ਨ ਜਿਹਨੂੰ ਕਹਿੰਦੇ ਆ, ਠੀਕ ਆ। ਬੁੱਲੋਵਾਲ ਵਿੱਚ ਜੋ ਕਿ ਵੂਮਨ ਕਲੈਕਸ਼ਨ ਆ, ਤੁਹਾਨੂੰ ਦਿਖਾਵਾਂਗੇ, ਠੀਕ ਆ। ਤੇ ਉੱਥੋਂ ਹਰੇਕ ਚੀਜ਼ ਮਿਲ ਜਾਂਦੀ ਆ। ਚਲੋ ਅਸੀਂ ਚੱਲਦੇ ਆ। ਤੇ ਦੇਖੋ, ਵੀਡੀਓ ਸ਼ੁਰੂ ਕਰਨ ਲੱਗੇ ਆ ਅਸੀਂ, ਉੱਪਰ ਚੱਲਦੇ ਪਏ ਆ। ਉੱਪਰ ਦੀ ਦੂਜੇ ਫਲੋਰ ਤੇ ਆ ਜੀ। ਦੁਕਾਨਾਂ ਨਾਲੋਂ ਸਸਤੇ ਰੇਟ ਤੇ ਸਮਾਨ ਮਿਲਦਾ ਆ, ਠੀਕ ਆ। ਇੱਥੋਂ ਹਰੇਕ ਚੀਜ਼ ਅਵੇਲੇਬਲ ਆ। ਤੁਸੀਂ ਦੇਖ ਸਕਦੇ ਆ, ਉਹਨਾਂ ਦਾ ਬੋਰਡ ਲੱਗਾ ਹੋਇਆ ਆ ਤੇ ਬੋਰਡ ਦੇਖ ਸਕਦੇ ਆ ਤੁਸੀਂ, ਹਰੇਕ ਚੀਜ਼ ਹੈਗੀ ਆ। ਤੇ ਆਪਾਂ ਦੇਖ ਸਕਦੇ ਆ, ਅਸੀਂ ਐਂਟਰੀ ਕਰ ਚੁੱਕੇ ਆ। ਇੱਧਰ ਲਿਪਸਟਿਕਾਂ ਵਗੈਰਾ ਲੱਗੀਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਆ। ਹਰੇਕ ਤਰ੍ਹਾਂ ਦੀ ਲਿਪਸਟਿਕ ਹੈ ਤੇ ਸੇਲਾਂ ਵਗੈਰਾ ਲੱਗੀਆਂ ਆ, ਇੱਕ ਨਾਲ ਇੱਕ ਫ੍ਰੀ ਲੱਗੀ ਹੋਈ ਆ। ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਠੀਕ ਆ। ਤੇ ਚੈੱਕ ਕਰ ਸਕਦੇ ਆ ਤੁਸੀਂ। ਇੱਧਰ ਨੇਲ ਪੇਂਟ ਹੋ ਗਏ, ਲਿਪਸਟਿਕਾਂ ਹੋ ਗਈਆਂ, ਸਾਰੀਆਂ ਚੀਜ਼ਾਂ ਜੋ ਕਿ ਅਵੇਲੇਬਲ ਆ ਇੱਥੇ, ਠੀਕ ਆ। ਤੁਸੀਂ ਇੱਥੋਂ ਲੈ ਸਕਦੇ ਆ। ਆ ਦੇਖ ਸਕਦੇ ਹੋ ਤੁਸੀਂ, ਆ ਪੂਰਾ ਪੈਕ ਜਿਹੜਾ ਆ ਤੁਹਾਨੂੰ ਮਤਲਬ ਕਿ ਅੱਧ ਰੇਟ ਤੇ ਮਿਲੂਗਾ ਇੱਥੇ ਵੂਮਨ ਕਲੈਕਸ਼ਨ ਵਿੱਚ ਬੁੱਲੋਵਾਲ, ਠੀਕ ਆ। ਸਾਰੇ ਜਣੇ ਕਹਿੰਦੇ ਸੀਗੇ ਕਿ ਸਾਨੂੰ ਹੋਰ ਕਲੈਕਸ਼ਨ ਦਿਖਾਓ, ਠੀਕ ਆ। ਤੇ ਅਸੀਂ ਉਹਨਾਂ ਦੇ ਕਹਿਣ ਤੇ ਹੋਰ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਦੇਖ ਸਕਦੇ ਆ, ਕਲਚਰ ਵਗੈਰਾ ਇੱਧਰ ਲੱਗੇ ਆ ਜੀ, ਐਕਸੈਸਰੀਆਂ ਸਾਰੀਆਂ ਲੱਗੀਆਂ ਹੋਈਆਂ, 10-10, 20-20, 30-30, 40-40 ਰੁਪਏ ਦੀਆਂ ਲੱਗੀਆਂ ਹੋਈਆਂ ਐਕਸੈਸਰੀਆਂ, ਠੀਕ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਜਿਨ੍ਹਾਂ ਨੂੰ ਹਜੇ ਵੂਮਨ ਕਲੈਕਸ਼ਨ ਦਾ ਬੁੱਲੋਵਾਲ ਨਹੀਂ ਪਤਾ, ਤੇ ਉਹ ਵੂਮਨ ਕਲੈਕਸ਼ਨ ਜ਼ਰੂਰ ਜਾਇਓ, ਵਿਜ਼ਿਟ ਕਰਿਓ, ਠੀਕ ਆ। ਤੇ ਇੱਥੋਂ ਚੀਜ਼ਾਂ ਲਿਓ ਸੋਹਣੀਆਂ ਸੋਹਣੀਆਂ, ਤੇ ਹਰੇਕ ਚੀਜ਼ ਅਵੇਲੇਬਲ ਆ ਲੇਡੀਜ਼ ਲਈ, ਇੱਥੇ ਹਰੇਕ ਚੀਜ਼ ਅਵੇਲੇਬਲ ਆ ਜੀ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਬੁੱਲੋਵਾਲ ਤੋਂ ਮੈਨੂੰ ਕੌਣ ਕੌਣ ਮੇਰੀ ਵੀਡੀਓ ਦੇਖਦਾ ਆ, ਠੀਕ ਆ। ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਜੀ। ਤੇ ਇੱਧਰ ਰਬੜ ਬੈਂਡ, ਸਾਰੇ ਰਬੜ ਬੈਂਡਾਂ ਦੇ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਆ। ਇੱਧਰ ਆ ਸਾਰੀਆਂ ਰਬੜ ਬੈਂਡ ਹੀ ਲੱਗੀਆਂ ਹੋਈਆਂ ਆ ਜੀ। 5-5 ਰੁਪਏ ਦੀ, 10 ਰੁਪਏ ਦੀ, 15 ਦੀ, ਠੀਕ ਆ, ਸਾਰੀਆਂ ਇੱਥੇ ਲੱਗੀਆਂ ਹੋਈਆਂ ਆ। ਇੱਧਰ ਥੱਲੇ ਸੂਈਆਂ ਵਗੈਰਾ ਲੱਗੀਆਂ ਆ। ਇੱਧਰ ਤੁਸੀਂ ਜਿੱਦਾਂ ਮਤਲਬ ਕਿ ਡਮੀ, ਜਿੱਦਾਂ ਵਾਲਾਂ ਦੀ ਐਕਸੈਸਰੀ ਲੈਣੀ ਆ, ਉਹ ਵੀ ਸਾਰੀ ਇੱਥੋਂ ਤੁਹਾਨੂੰ ਮਿਲ ਜਾਊਗੀ। ਚੈੱਕ ਕਰ ਸਕਦੇ ਆ ਤੁਸੀਂ, ਠੀਕ ਆ। ਕਲੱਚਰ ਵਗੈਰਾ, ਠੀਕ ਆ, ਸੂਈਆਂ ਵਗੈਰਾ ਸਾਰੀਆਂ ਇੱਥੋਂ ਤੁਹਾਨੂੰ ਅਵੇਲੇਬਲ ਆ। ਇੱਧਰ ਫੇਰ ਨੇਲ ਪੇਂਟ ਆ ਗਏ ਆ। ਤੇ ਇੱਧਰ ਤੁਸੀਂ ਪੈਂਟੀ ਵਗੈਰਾ, ਠੀਕ ਆ, ਬਰਾ ਵਗੈਰਾ ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਊਗੀਆਂ ਜੀ। ਤੇ ਇੱਧਰ ਜੇ ਤੁਸੀਂ ਦੂਜਾ ਸਮਾਨ ਲੈਣਾ, ਜਿੱਦਾਂ ਸ਼ੈਂਪੂ ਵਗੈਰਾ ਹੋ ਗਏ, ਠੀਕ ਆ, ਜਾਂ ਸੈਂਟ ਵਗੈਰਾ, ਪਰਫਿਊਮ ਵਗੈਰਾ, ਸਾਰੇ ਇੱਥੋਂ ਤੁਹਾਨੂੰ ਮਿਲ ਜਾਣਗੇ। ਇੱਧਰ ਸੂਈਆਂ ਲੱਗੀਆਂ ਹੋਈਆਂ, ਸ਼ੀਸ਼ੇ ਲੱਗੇ ਹੋਏ ਆ, ਠੀਕ ਆ, ਤੇ ਲਿਪ ਗਾਰਡ, ਲਿਪਸਟਿਕਾਂ ਸਾਰੀਆਂ ਤੁਹਾਨੂੰ ਇੱਥੇ ਅਵੇਲੇਬਲ ਆ। ਹਰੇਕ ਚੀਜ਼ ਇੱਥੋਂ ਹੀ ਤੁਹਾਨੂੰ ਮਿਲ ਜਾਊਗੀ, ਠੀਕ ਆ। ਲੇਡੀਜ਼ ਦੀ ਇੱਥੋਂ ਡਮੀ ਵਗੈਰਾ ਵੀ ਮਿਲ ਜਾਊਗੀ, ਜਿੱਦਾਂ ਜਿਹੜੇ ਬੱਚੇ ਸਿੱਖਦੇ ਆ, ਉਹ ਡਮੀਆਂ ਵਗੈਰਾ ਵੀ ਇੱਥੋਂ ਮਿਲ ਜਾਊਗੀ। ਪਰਾਂਦੇ ਹੋ ਗਏ, ਠੀਕ ਆ, ਬਿੰਦੀਆਂ ਦਾ ਕਲੈਕਸ਼ਨ ਲੱਗਾ ਹੋਇਆ, ਚੈੱਕ ਕਰ ਸਕਦੇ ਆ। ਇੱਧਰ ਸਾਰਾ ਲੱਗਾ ਹੋਇਆ ਐਕਸੈਸਰੀਆਂ ਵਗੈਰਾ, ਤਾਂ ਜਿੱਦਾਂ ਮਤਲਬ ਤੁਸੀਂ ਸੈੱਟ ਵਗੈਰਾ ਲੈਣੇ ਆ, ਜਿਊਲਰੀ ਵਗੈਰਾ ਹਨਾ, ਸਾਰੀ ਇੱਧਰ ਲੱਗੀ ਹੋਈ ਹੈ ਜੀ। ਇੱਧਰ ਫਿਰ ਲਿਪਸਟਿਕ ਆ ਗਈਆਂ, ਤੁਸੀਂ ਸ਼ੇਡ ਚੈੱਕ ਕਰਕੇ ਉੱਪਰ ਤੇ ਨੀਚੇ ਉਹਦੇ ਨੰਬਰ ਦਿੱਤੇ ਹੋਏ ਆ, ਉਹ ਵਾਲੀਆਂ ਤੁਸੀਂ ਕੱਢ ਸਕਦੇ ਆ ਵਿੱਚੋਂ। ਤੇ ਇੱਧਰ ਸਾਰੇ ਲੱਗੇ ਹੋਏ ਆ, ਦੇਖ ਸਕਦੇ ਆ, ਬ੍ਰਾਂਡ ਦੀਆਂ ਚੀਜ਼ਾਂ ਸਾਰੀਆਂ ਲੱਗੀਆਂ ਹੋਈਆਂ, ਉਹ ਵੀ ਤੁਸੀਂ ਇੱਥੋਂ ਲੈ ਸਕਦੇ। ਇੱਧਰ ਹੈਗੇ ਆ ਤੁਸੀਂ ਏਅਰਿੰਗ ਵਗੈਰਾ ਟਿੱਕੇ ਵਾਲੇ ਨਾਲ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਮਤਲਬ ਕਿ ਹਰੇਕ ਚੀਜ਼ ਮਿਲ ਜਾਊਗੀ, ਠੀਕ ਆ। ਸਪਾ ਹੋ ਗਈ ਜਾਂ ਫਿਰ ਜਿੱਦਾਂ ਹੋ ਗਿਆ, ਠੀਕ ਆ, ਮਹਿੰਦੀ ਵਗੈਰਾ, ਟਿਸ਼ੂ ਹੋ ਗਏ, ਹਰੇਕ ਚੀਜ਼ ਅਵੇਲੇਬਲ ਆ ਇੱਥੇ, ਹਰੇਕ ਚੀਜ਼ ਮਿਲ ਜਾਂਦੀ ਆ, ਠੀਕ ਆ। ਤੇ ਅੱਗੇ ਚੱਲਦੇ ਆ, ਅੱਗੇ ਆ ਲਿਪਸਟਿਕਾਂ ਵਗੈਰਾ ਚੈੱਕ ਕਰ ਸਕਦੇ ਆ ਤੁਸੀਂ। ਇੱਧਰ ਵੀ ਲਿਪਸਟਿਕਾਂ ਲੱਗੀਆਂ ਹੋਈਆਂ ਆ। ਆ ਸਾਰਾ ਕਲੈਕਸ਼ਨ ਲਿਪਸਟਿਕਾਂ ਦਾ ਹੀ ਆ ਜੀ, ਠੀਕ ਆ, ਚੈੱਕ ਕਰ ਸਕਦੇ ਆ ਤੁਸੀਂ। ਇੱਧਰ ਪੈਡ ਵਗੈਰਾ ਲੱਗੇ ਹੋਏ ਆ ਜੀ, ਮਹਿੰਦੀ ਹੋ ਗਈ ਹਨਾ, ਸਾਰੀਆਂ ਚੀਜ਼ਾਂ ਲੱਗੀਆਂ ਆ ਜੀ। ਮੈਟ੍ਰਿਕ ਮਤਲਬ ਕਿ ਜਿੱਦਾਂ ਤੁਸੀਂ ਹੇਅਰ ਸਪਾ ਹੋ ਗਈ, ਪਰਫਿਊਮ ਵਗੈਰਾ, ਸੀਰਮ ਵਗੈਰਾ, ਸ਼ੈਂਪੂ ਹੋ ਗਏ ਹਨਾ, ਸਾਰੀਆਂ ਚੀਜ਼ਾਂ ਇੱਥੋਂ ਤੁਹਾਨੂੰ ਮਿਲ ਜਾਣਗੀਆਂ। ਇੱਧਰ ਕੰਘੇ ਲੱਗੇ ਹੋਏ ਆ, ਇੱਧਰ ਲਿਪ ਗਾਰਡ, ਪੈਨਸਲ, ਇੱਧਰ ਬੱਚਿਆਂ ਦੇ ਸਾਰੇ ਜੋ ਵੀ ਲੱਗੇ ਹੋਏ ਆ ਹਨਾ।
ਹੇਅਰ ਬੈਂਡ ਵਗੈਰਾ। ਇੱਥੇ ਕੱਪੜੇ ਵੀ ਮਿਲ ਜਾਊਗੇ ਤੁਹਾਨੂੰ, ਕੱਪੜਿਆਂ ਦਾ ਕਲੈਕਸ਼ਨ ਵੀ ਇਹਨਾਂ ਨੇ ਰੱਖਿਆ ਹੋਇਆ ਆ। ਤੁਹਾਨੂੰ ਕੱਪੜੇ ਵੀ ਮਿਲ ਜਾਣਗੇ, ਜਿੱਦਾਂ ਬੈਗ ਹੋ ਗਏ, ਪਰਸ ਵਗੈਰਾ ਵੀ, ਸਾਰੇ ਕਲੈਕਸ਼ਨ ਇਹਨਾਂ ਤੋਂ ਹੈਗਾ ਆ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਬੁੱਲੋਵਾਲ, ਠੀਕ ਆ, ਤੇ ਜ਼ਰੂਰ ਵਿਜ਼ਿਟ ਕਰਿਓ ਵੂਮਨ ਕਲੈਕਸ਼ਨ ਬੁੱਲੋਵਾਲ। ਦੇਖ ਸਕਦੇ ਆ ਸਾਰੇ ਉਹ ਲੱਗੇ ਹੋਏ ਆ ਬੈਗ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਮਤਲਬ ਕਿ ਲੇਡੀ ਦਾ ਹਰ ਇੱਕ ਸਮਾਨ ਇੱਥੋਂ ਤੁਹਾਨੂੰ ਮਿਲ ਜਾਊਗਾ, ਜਿੱਦਾਂ ਸੂਟ ਹੋ ਗਏ, ਪਜਾਮੇ ਹੋ ਗਏ ਕਾਟਨ ਦੇ, ਠੀਕ ਆ। ਸੂਟ ਵੀ ਆ ਲੱਗੇ ਹੋਏ ਆ, ਚੈੱਕ ਕਰ ਸਕਦੇ ਆ, ਸੂਟ ਵੀ ਤੁਹਾਨੂੰ ਮਿਲ ਜਾਣਗੇ। ਆ ਦੇਖ ਸਕਦੇ ਬੈਗ ਵੀ ਇੱਥੇ ਬਹੁਤ ਵਧੀਆ ਵਧੀਆ ਬੈਗ ਵੀ। ਇੱਥੋਂ ਤੁਸੀਂ ਮਤਲਬ ਕਿ ਵਿਆਹ ਦੀ ਵੀ ਸ਼ਾਪਿੰਗ ਕਰ ਸਕਦੇ ਆ। ਇਹਨਾਂ ਨੇ ਕਿੱਟਾਂ ਵਗੈਰਾ ਵੀ ਰੱਖੀਆਂ ਆ, ਜਿੱਦਾਂ ਹੈਗੇ ਆ ਨਾ, ਜਿੱਦਾਂ ਵਿਆਹ ਸ਼ਾਦੀ ਹੋਵੇ, ਉਹਨਾਂ ਲਈ ਕਿੱਟ ਤਿਆਰ ਕਰਨੀ, ਉਹ ਤੁਸੀਂ ਇੱਥੋਂ ਕਰ ਸਕਦੇ ਆ ਬਹੁਤ ਆਸਾਨੀ ਦੇ ਨਾਲ। ਤੁਹਾਨੂੰ ਹਰੇਕ ਚੀਜ਼ ਇੱਕ ਛੱਤ ਥੱਲੇ ਹੀ ਮਿਲ ਜਾਊਗੀ। ਇਹਨਾਂ ਨੇ ਕੱਪੜੇ, ਬੈਗ, ਮਤਲਬ ਕਿ ਹਰੇਕ ਚੀਜ਼ ਰੱਖੀ ਆ। ਤੇ ਇੱਧਰ ਹੁਣ ਚੂੜੀਆਂ ਚਾੜੀਆਂ ਦਾ ਕਲੈਕਸ਼ਨ ਆ ਗਿਆ ਜੀ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਬੈਗ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਵਧੀਆ ਵਧੀਆ ਬੈਗ ਲੱਗੇ ਹੋਏ ਆ। ਤੇ ਇੱਧਰ ਵੀ ਆ ਬੱਚਿਆਂ ਦੀਆਂ ਐਕਸੈਸਰੀਆਂ ਲੱਗੀਆਂ, ਕਲਿੱਪ ਵਗੈਰਾ ਲੱਗੇ ਆ, ਸੂਈਆਂ, ਠੀਕ ਆ, ਰਬੜਾਂ ਸਾਰੀਆਂ ਇੱਥੇ ਤੁਹਾਨੂੰ ਮਿਲ ਜਾਊਗੀਆਂ। ਇੱਧਰ ਆ ਪਜਾਮੇ ਕਾਟਨ ਦੇ ਦੇਖ ਸਕਦੇ ਆ ਤੁਸੀਂ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਮਤਲਬ ਕਿ ਹਰੇਕ ਚੀਜ਼ ਮਿਲ ਜਾਊਗੀ ਤੁਹਾਨੂੰ ਇੱਥੇ ਲੇਡੀਜ਼ ਦੀ, ਹੈ ਨਾ, ਹਰੇਕ ਚੀਜ਼। ਆ ਮੈਡਮ ਤੁਹਾਨੂੰ ਗਾਈਡ ਕਰੂਗੇ ਬਹੁਤ ਅੱਛੇ ਤਰੀਕੇ ਨਾਲ, ਇਹ ਹਰੇਕ ਚੀਜ਼ ਦਿਖਾਉਂਦੇ ਆ ਜੀ। ਇਹ ਤੁਹਾਨੂੰ ਉੱਥੇ ਮਿਲਣਗੇ ਤੇ ਬਹੁਤ ਵਧੀਆ ਦਿਖਾਉਂਦੇ ਆ ਚੀਜ਼ਾਂ ਇਹ, ਹਰੇਕ ਚੀਜ਼। ਤੇ ਅੱਗੇ ਹੈਗੀਆਂ ਹੁਣ ਚੂੜੀਆਂ ਵਗੈਰਾ ਲੱਗੀਆਂ, ਚੈੱਕ ਕਰ ਸਕਦੇ ਆ ਤੁਸੀਂ। ਇੱਧਰ ਚੂੜੇ ਵਗੈਰਾ ਵੀ ਤੁਸੀਂ ਇੱਥੋਂ ਲੈ ਸਕਦੇ ਆ ਤੇ ਚੂੜੀਆਂ ਵਗੈਰਾ ਵੀ ਹਰੇਕ ਤਰ੍ਹਾਂ ਦੀਆਂ ਹੈਗੀਆਂ ਆ, ਤੁਸੀਂ ਇਹ ਵੀ ਇੱਥੋਂ ਲੈ ਸਕਦੇ ਆ। ਚੂੜੇ ਵਗੈਰਾ ਵੀ ਲੈ ਸਕਦੇ, ਆਪ ਵੀ ਚੂੜੇ ਤਿਆਰ ਕਰਾ ਸਕਦੇ, ਜਿੱਦਾਂ ਮਤਲਬ ਕਿ ਹੈ ਨਾ ਚੂੜੀਆਂ ਵਿੱਚ ਪਾ ਕੇ। ਤੇ ਉਹ ਕੜੇ ਵਗੈਰਾ ਸਾਰੇ ਇਹਨਾਂ ਨੇ ਰੱਖੇ ਹੋਏ ਆ। ਤੇ ਇੱਧਰ ਸਾਰੇ ਆ ਉੱਪਰ ਚੂੜੇ ਲੱਗੇ ਹੋਏ ਆ, ਜੈਮਾਲਾ ਵਾਲੇ ਹਾਰ ਹੋ ਗਏ, ਸਾਰੇ ਇਹਨਾਂ ਤੋਂ ਮਿਲ ਜਾਣਗੇ, ਠੀਕ ਆ। ਇੱਧਰ ਲਹਿੰਗੇ ਵੀ ਰੱਖੇ ਹੋਏ ਆ ਇਹਨਾਂ ਨੇ ਬਰਾਈਡਲ, ਜਿੱਦਾਂ ਵਿਆਹ ਸ਼ਾਦੀ ਤੇ ਤੁਸੀਂ ਲਹਿੰਗਾ ਲੈਣਾ ਆ, ਉਹ ਵੀ ਤੁਹਾਨੂੰ ਇਹ ਇੱਥੋਂ ਮਿਲ ਜਾਊਗਾ ਜੀ। ਤੇ ਇੱਧਰ ਆ ਸਾਰੇ ਕਲੀਰੇ ਵਗੈਰਾ ਸਾਰੇ ਇਹਨਾਂ ਤੋਂ ਮਿਲ ਜਾਣਗੇ, ਸਾਰੀਆਂ ਚੀਜ਼ਾਂ ਇਹਨਾਂ ਨੇ ਰੱਖੀਆਂ ਹੋਈਆਂ ਆ। ਤੇ ਇੱਧਰ ਮੇਰੀ ਬੇਟੀ ਸੁਖਪ੍ਰੀਤ ਕੌਰ ਆਪਣੇ ਲਈ ਵੀ ਸਮਾਨ ਲੈਂਦੀ ਪਈ ਹੈ, ਦੇਖ ਸਕਦੇ ਹੋ ਤੁਸੀਂ, ਚੂੜੀਆਂ ਲੈ ਰਹੀ ਹੈ ਆਪਣੇ ਲਈ। ਹਾਂ, ਦੇਖ ਸਕਦੇ ਹੋ, ਕਹਿੰਦੀ ਮੈਂ ਚੂੜੀਆਂ ਲੈਣੀਆਂ। ਆ ਇੱਧਰ ਸਾਰੀਆਂ ਚੂੜੀਆਂ ਬੱਚਿਆਂ ਦੀਆਂ ਵੀ, ਵੱਡਿਆਂ ਦੀਆਂ ਵੀ, ਸਾਰੀਆਂ ਇੱਥੋਂ ਮਿਲ ਜਾਣਗੀਆਂ ਤੁਹਾਨੂੰ, ਠੀਕ ਆ। ਤੇ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ ਬੁੱਲੋਵਾਲ।
ਵੂਮਨ ਕਲੈਕਸ਼ਨ, ਚੂੜੇ ਵਗੈਰਾ ਦੇਖ ਸਕਦੇ ਹੋ ਤੁਸੀਂ। ਆਹ ਚੂੜੀਆਂ ਵਗੈਰਾ ਬਹੁਤ ਸੋਹਣੀ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਜਾਈਆਂ ਹੋਈਆਂ ਤੇ ਆ ਵੀ ਚੈੱਕ ਕਰ ਸਕਦੇ ਆ ਤੁਸੀਂ ਚੂੜੀਆਂ। ਤੇ ਇੱਧਰ ਨੇਲ ਪੇਂਟ ਦਾ ਕਲੈਕਸ਼ਨ ਆ ਗਿਆ ਜੀ। ਫਿਰ ਨੇਲ ਪੇਂਟ ਉੱਪਰਲੀ 30 ਰੁਪਏ ਦੀ, 40 ਰੁਪਏ ਦੀ, 50 ਰੁਪਏ ਦੀ, ਜਿਹੜੀ ਮਰਜ਼ੀ ਲੈ ਸਕਦੇ ਆ ਤੁਸੀਂ। ਡਿਜ਼ਾਈਨ ਵੀ ਆ, ਗੋਲ ਵੀ ਹੈਗੀ ਆ, ਚੌਰਸ ਹੈਗੀ ਆ, ਸਾਰੀਆਂ ਤੁਸੀਂ ਇੱਥੋਂ ਲੈ ਸਕਦੇ ਆ, ਠੀਕ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਤੁਹਾਨੂੰ। ਇੱਥੇ ਬੱਚਿਆਂ ਦੇ ਵੀ ਮਿਲ ਜਾਣਗੇ, ਮਤਲਬ ਸਾਰਾ ਕੁਝ ਬੱਚਿਆਂ ਦਾ ਵੀ ਮਿਲ ਜਾਊਗਾ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਆ ਲਹਿੰਗੇ ਵਗੈਰਾ, ਬ੍ਰਾਈਡਲ ਲਹਿੰਗੇ ਆ ਜਿਹੜੇ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ ਵਿਆਹ ਸ਼ਾਦੀ ਦੇ ਲਈ, ਠੀਕ ਆ। ਸਾਰੀਆਂ ਚੀਜ਼ਾਂ ਇਹਨਾਂ ਨੇ ਰੱਖੀਆਂ ਹੋਈਆਂ ਤੇ ਦੇਖ ਸਕਦੇ ਆ ਤੁਸੀਂ। ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਬੁੱਲੋਵਾਲ ਤੋਂ ਮੇਰੇ ਕੌਣ ਕੌਣ ਬਲੌਗ ਦੇਖਦਾ, ਇਹ ਵੀ ਜ਼ਰੂਰ ਦੱਸਿਓ। ਤੇ ਇੱਧਰ ਆ ਦੀਦੀ ਹੋਣੀ ਆ, ਇਹ ਤੁਹਾਨੂੰ ਦੱਸਣਗੇ ਸਾਰਾ ਕੁਝ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਤੇ ਬਹੁਤ ਵਧੀਆ ਨੇਚਰ ਆ ਦੀਦੀ ਹੋਣਾਂ ਦਾ, ਠੀਕ ਆ। ਤੇ ਤੁਸੀਂ ਇੱਕ ਵਾਰੀ ਜ਼ਰੂਰ ਜਾਇਓ। ਤੇ ਹੁਣ ਅਸੀਂ ਚੱਲਦੇ ਆਂ। ਤੇ ਕਿਸੇ ਨੇ ਆਉਣਾ ਆ ਬੁੱਲੋਵਾਲ, ਠੀਕ ਆ, ਉਹਨਾਂ ਦਾ ਮੈਂ ਕਾਰਡ ਵੀ ਵਿੱਚ ਲਗਾਇਆ ਹੋਇਆ, ਉਹਨਾਂ ਨੂੰ ਤੁਸੀਂ ਕਾਲ ਵਗੈਰਾ ਵੀ ਕਰ ਸਕਦੇ ਆ। ਤੇ ਇਹ ਦੂਜੇ ਫਲੋਰ ਤੇ ਆ ਤੇ ਥੱਲੇ ਉਹਦੇ ਬੈਂਕ ਵੀ ਹੈਗੀ ਆ, ਠੀਕ ਆ। ਤੇ ਉਹਨਾਂ ਦੇ ਆਪੋਜ਼ਿਟ ਮਤਲਬ ਕਿ ਦੰਦਾਂ ਵਾਲੇ ਡਾਕਟਰ ਦਾ ਉਹ ਵੀ ਆ, ਕਲੀਨਿਕ ਵੀ ਹੈ। ਹਾਂਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇੱਥੇ ਹੀ ਵੀਡੀਓ the and ਕਰਦੇ ਹਾਂ। ਬਾਏ ਬਾਏ, ਹੱਸਦੇ ਰਹੋ, ਵਸਦੇ ਰਹੋ।